ਤੋ ਮੋਟਰਸਾਈਕਲ ਤੇ ਇਹ ਦੋ ਨੌਜਵਾਨਾਂ ਨੇ ਉਸ ਦੇ ਚਿਹਰੇ ਤੇ ਸਪਰੇਅ ਕੀਤੀ ਤੇ ਇਸ ਮੌਕੇ ਨੌਜਵਾਨ ਨੇ ਉਸ ਦੇ ਗਲੇ ਦੇ ਵਿੱਚ ਪਾਈ ਜਿਹੜੀ ਸੋਨੇ ਦੀ ਚੇਨ ਹੁੰਦੀ ਹੈ ਖੋਕੇ ਰਫੂ ਚੱਕਰ ਹੋ ਜਾਂਦੇ ਨੇ ਤੇ ਘਟਨਾਕ ਕਹਿ ਸਕਦੇ ਆ ਕਿ ਦੁਪਹਿਰ 1 ਵਜੇ ਦੀ ਐ ਤੇ ਦੂਜੀ ਘਟਨਾ ਕਹਿ ਸਕਦਾ ਕਿ ਕਿਸ ਤਰੀਕੇ ਨਾਲ ਵਾਪਰੀ ਜਦੋਂ ਮੋਟਰਸਾਈਕਲ ਤੇ ਵਾਪਸ ਜਾ ਰਹੇ ਸੀ ਉਹ ਪਿੱਛੇ ਸਕੂਲ ਦੇ ਨੇੜੇ ਪਹੁੰਚੇ ਤਾਂ ਮੋਟਰਸਾਈਕਲ ਤੇ ਨੌਜਵਾਨਾਂ ਨੇ ਉਸ ਦੇ ਪਤਨੀ ਦੇ ਕੰਨਾਂ ਦੇ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਚਪਟ ਲਈਆਂ ਤੇ ਨਡਾਲਾ ਵੱਲ ਨੂੰ ਫਰਾਰ ਹੋ ਗਏ ਤੇ ਇਹ ਘਟਨਾ ਦੁਪਹਿਰ 1 ਵਜੇ ਦੇ 10 ਕੁ ਮਿੰਟ ਦੀ ਤਾਂ ਬਿਲਕੁਲ ਹੈ ਕਿਸ ਤਰੀਕੇ ਦੇ ਨਾਲ 10-15 ਮਿੰਟ ਬਾਅਦ ਹੀ ਲੁੱਟਕੋਦੀ ਹੈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਤੀਸਰੀ ਘਟਾਉਸ ਵੇਲੇ ਦੀ ਹੈ ਜਦੋਂ ਇੱਕ 88 ਸਾਲ ਦੀ ਮਹਿਲਾ ਆਪਣੇ ਘਰ ਦੇ ਬਾਹਰ ਖੜੀ ਸੀ ਤੇ ਸਮਾਂ ਸਾਡੇ 12 ਵਜੇ ਦਾ ਸੀ ਤਾਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ ਤੇ ਉਸਦੇ ਮਾਤਾ ਦੇ ਕੰਨਾਂ ਦੇ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਚਪਟ ਕੇ ਫਰਾਰ ਹੋ ਜਾਂਦੇ ਨੇ ਸਾਡਾ ਪਿੰਡੇ ਫਤੇਗੜਾ ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡੇ ਫਤੇਗੜੇ ਕਿ ਮੇਰੀ ਮਾਤਾ ਦਾ ਨਾਮ ਹੈ ਰਵੇਲ ਕੋਰ ਅਸੀਂ ਮਤਲਬ ਅੰਦਰ ਬੈਠੇ ਹੋਏ ਸੀ ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ ਇਹ ਬਜ਼ੁਰਗ ਨੇ ਇਹਨਾਂ ਦੀ ਉਮਰ 87 ইয়ার 올্ড ਨੇ ਤੇ ਗਲੀ ਦੇ ਵਿੱਚ ਗਏ ਨੇ ਉਹ ਰੋਡ ਤੇ ਛੋਟੀ ਜਿਹੀ ਜਗ੍ਹਾ ਸੀ ਬੈਠਣ ਵਾਲੀ ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ ਤੇ ਦੋ ਲੜਕੇ ਜਿਹੜੇ ਆਏ ਨੇ ਉਹ ਮਤਲਬ ਇਹਨਾਂ ਨੂੰ ਐਕਸਾਈਟ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ ਮਾਤਾ ਨੇ ਕੋਸ਼ਿਸ਼ ਕੀਤੀ ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸਰਟੀਫਿਕੇਟ ਨਹੀਂ ਲੱਗੀ ਲੇਕਿਨ ਮੈਂ ਚਾਹਨਾ ਹੈ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬਾਕੀ ਜੋ ਸਾਡੇ ਚ ਕੈਮਰੇ ਚ ਫੁਟੇਜ ਆ ਰਹੇ ਨੇ ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਕਿ ਤੁਸੀਂ ਉਹ ਤੁ ਚੈੱਕ ਕਰ ਸਕਦੇ ਹੋ ਕਿਦਾਂ ਵੀ ਹੈ ਵਾਲੀਆਂ ਕਿੰਨੇ ਟੋਲੇ ਦੀਆਂ ਸੀ ਵਾਲੀਆਂ ਹੈਗੀਆਂ ਮਤਲਬ ਕੀਮਤ ਹੋਈ ਗਈ ਨਹੀਂ ਸੀ ਉਹੀ 70000 ਕੇ ਦੇ ਕਰੀਬ ਹੋਏਗੀ ਜੋ ਵੀ ਹੈ ਮਤਲਬ 1 ਟੋਲੇ ਤੋਂ ਉੱਪਰ ਹੈ ਜਿਆਦਾ ਜਿਹੜੇ ਪਰ ਲੇਕਿਨ ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ ਇਹਨਾਂ ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰਿਆਂ ਪੁਲਿਸ ਕੋ ਪਹੁੰਚ ਕੀਤੀ ਅਸੀਂ ਪੁਲਿਸ ਕੋ ਉੱਥੇ ਗਏ ਆਂ ਲੇਕਿਨ ਉਹਨਾਂ ਨੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਏ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਰ ਸੰਤਰੀ ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ ਕਿਹੜੀ ਜਗ੍ਹਾ ਬੇਗੋੜਾ ਵਾਲਾ ਥਾਣੇ 'ਚ ਗਏ ਆਂ ਸੀ ਕੰਪਲੇਨ ਲਖਾਣ ਵਾਸਤੇ ਲਿਖਿਆ ਅਸੀਂ ਵਾਪਸ ਮੁੜ ਕੇ ਆ ਗਏ ਆਂ ਬਾਕੀ ਦੇਖਨੇ ਆ ਉਹਨਾਂ ਕੋ ਜਾਣੇ ਆ ਫੇਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ ਅਸੀਂ ਚਾਹਨੇ ਆਂ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ ਇਸ ਜੋ ਘਟਨਾਵਾਂ ਹੋ ਰਹੀਆਂ ਨੇ ਕਿਸੇ ਨਾਲ ਵੀ ਹੋ ਸਕਦੀਆਂ ਨੇ ਕਿ ਅਸੀਂ ਦਾ ਕੰਟਰੋਲ ਕੀਤਾ ਜਾਵੇ ਮੇਰਾ ਨਾਮ ਬਲਵਿੰਦਰ ਕੌਰ ਏ ਅਸੀਂ ਬੇਗੋੜ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖੀਚੀ ਮੇਰੀ ਖਸਮ ਆ ਕੇ ਮੋਟਰਸਾਈਕਲ ਤੇ ਬੈਠੀ ਸੀ ਮੈਂ ਹਰੀ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸ ਚੀਜ਼ ਨਾਲ ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਗ ਤੇ ਭੱਜ ਗਏ ਉਦੋਂ ਪਤਾ ਲੱਗਾ ਕਿੰਨੇ ਨਾਲ ਸੀ ਦੋ ਜਣੇ ਸੀ ਵਾਲੀਆਂ ਕਿੰਨੀਆਂ ਵੰਦੀਆਂ ਸੀ ਸਤ ਕਰਾਮ ਦੀਆਂ ਸੀ ਕਿੰਨੇ ਵਜੇ ਵਾਰਦਾ ਸੀ 1 ਵਜੇ ਦੇ ਵਿੱਚ 1 ਵਜੇ ਦੇ 7 1 ਵਜੇ 10 ਮਿੰਟ ਵਿੱਚ ਉਹ ਹੀ ਕਿੱਧਰ ਗਏ ਬੰਦੇ ਲੋਕ ਉਹ ਇਧਰੋਂ ਮੈਨੇ ਕਿਵੇਂ ਨਹੀਂ ਚੱਲ ਗਏ ਸਭਾਨਪੁਰ ਰੋਡ ਤੇ ਅਗਰ ਕੀ ਨਾ ਆਪਣਾ ਜਰਨੈਲ ਸਿੰਘ ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਇਹ ਤੁਹਾਡੇ ਕੀ ਲੱਗਦੇ ਇਹ ਮੇਰੇ ਮੈਸੇਜ ਹੈਗੇ ਅਸੀਂ ਦਵਾਈ ਲੈਣ ਜਾ ਰਹੇ ਸੀ ਰਸਤੇ 'ਚ ਆ ਕੇ ਸਾਨੂੰ ਨੇੜੇ ਪਿੰਡੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ ਤੇ ਮੋਰਸਲ ਇਹਨਾਂ ਕੋ ਬਿਨਾ ਨੰਬਰ ਪਲੇਟ ਤੋਂ ਘੁੰਮ ਰਹੇ ਸੀ ਸਰਕਾਰ ਨੂੰ ਇਹਨਾਂ ਤੇ ਉੱਤੇ ਨਾਥ ਪਾਣੀ ਚਾਹੀਦੀ ਹੈ ਇੱਥੇ ਦੇ ਹੱਥ ਬੋਲ ਮਾਰੇ ਹੋ ਗਏ ਨੇ ਕਿੰਨੀਆਂ ਵਾਰ ਦਤਾ ਹੋ ਗਈ ਅੱਜ ਕਿੰਨੇ ਚੋ ਦੋ ਤਿੰਨ ਲਗਾਤਾਰ ਵਾਰ ਦਤਾ ਹੋਇਆ ਦੇ ਅੱਜ ਕਿ ਦਿਨ ਚ ਕੀ ਮੰਗ ਕਰਦੇ ਸਰਕਾਰ ਕੋਈ ਮੰਗ ਕਰਦੇ ਸੁਰੱਖਿਆ ਕਰੇ ਲੋਕਾਂ ਦਾ ਖਿਆਲ ਰੱਖੇ ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਲਿਆਤਾ ਪ੍ਰਸ਼ਾਸਨ ਧਿਆਦਾ ਹੀ ਤੁਹਾਨੂੰ ਦੱਸ ਰਿਹਾ ਹੈ ਕਿ ਪ੍ਰਸ਼ਾਸਨ ਸੁਖਵਿੰਦਰ ਕੌਰ ਮੈਂ ਤਲਵੰਡੀ ਤੋਂ ਬੇਗਵਾਲ ਨਵਾਲੇ ਸਿਵ ਐਡਮਿਸਨ ਆ ਮੈਨੂੰ ਪਤਾ ਨਹੀਂ ਚੱਲੇ ਆ ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਨੁੰਡੇ ਮੈਂਨੇ ਸਪਰੇਅ ਕੀਤੀ ਆ। ਅਮ ਫਰੋਜ ਸਿੰਘ ਵਾਲ ਦੇ ਲਾ ਕੇ ਮੇਰੇ ਚੈਨਲ ਖੋ ਕੇ ਚੱਲੇ ਗਏ ਨੇ। ੱੱਕਾ ਮਾਰਿਆ ਮੈਨੂੰ। 60 ਕਫ ਲੱਗੀ ਮੇਰੇ। ਪਤਾ ਨਹੀਂ ਚੱਲਿਆ ਫੋਨ ਕੋ ਕਿੰਨੇ ਵਜੇ ਆ ਰਹੇ ਸੀਗੇ। ਕੀ ਕਰਨ ਆ ਰਹੇ ਸੀ ਬੁੱਧਾ? ਮੈਂ ਮੈਡੀਸਨ ਲੈਣ ਆ ਰਿਹਾ ਸੀ। ਜੀ। 10:30 ਦਾ ਟਾਈਮ ਸੀ ਮੇਕ ਨੂੰ। ਮੈਡੀਸਨ ਵਰੀ ਚਲਦੀ ਸਟਾ ਲਗ ਗਿਆ ਠੀਕ ਹੋ ਕੇ ਪੀ ਲਓ ਚਾ ਨਹੀਂ ਲੱਗੇ ਸਰ ਸਟਾ ਫੇਸ ਤੇ ਕਰ ਦਿੰਦੇ ਲੱਤਾਂ ਦੇ ਗੋਡਿਆਂ ਤੇ ਸਟਾ ਕਾਫ ਲੱਗੇ ਕੀ ਮੰ ਕਰਦੇ ਕੁਝ ਕਰਦੇ ਠੀਕ ਹੈ ਪ੍ਰੋਟੈਕਸ਼ਨ ਦਿੱਤੀ ਜਾਏ ਲੇਡੀਜ਼ ਕੱਲਾ ਜਾਣ ਸਕਦਾ ਕਿਤੇ ਵੀ ਹੋਣੀ ਗਨਾਲ ਬੱਚੇ ਹੁੰਦੇ ਤੇ ਫਿਰ ਕੁਝ ਵੀ ਹੋ ਸਕਦਾ ਆਪਾਂ ਲਾ ਕੇ ਲਾਈ ਜਾ ਹੋਰ ਵੀ ਕੋਈ ਬਾਤ ਦੱਸਤਾ ਹਾਂਜੀ ਅੱਜ 3 ਵਾਰ ਦਾ ਤਾਂ ਹੋਈ ਜਾਣੀ ਤੂੰ ਤਾਂ ਹਸਪੀਟਲ ਕੋਲ ਲੈ ਕੇ ਦਿੱਤਾ ਲੈ ਮਿਸਰਪਾਲ ਸਾਹਿਬ ਸੀ ਇਲਾਕੇ ਪੈਂਦੇ ਰੇਉਲਾ ਕੇ ਆਏ ਛੱਕੇ ਮਨੋਸ਼ ਨੇ ਉਹ ਗੱਡੀ ਚ ਪਾ ਕੇ ਲੈ ਕੇ ਆਏ ਖਲਕੋੜੀ ਇਸ ਤੋਂ ਲੈ ਕੇ ਦਾਦਰ ਵੱਗ ਗਿਆ ਹੈ ਕਿ ਮਾਮਲਾ ਸੌਦਾ ਮੇਰੇ ਘਰ ਦੇ ਆ ਜੀ ਪਿੰਡੋਂ ਦਵਾਈ ਲੈਣ ਆਈ ਸੀਗੀ ਤੇ ਰਸਤੇ ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰ ਕੇ ਕੁਝ ਸਪਰੇਅ ਮਾਰੀ ਹੈ ਉਹ ਦਿਨ ਡਿੱਗ ਪਈ ਹੈ ਤੇ ਸੱਟਾਂ ਲੱਗੀਆਂ ਕੋਲ ਕੀ ਲੱਗੇ ਕਿੰਨੀ ਵਾਲੀ ਸਕੱਟ ਪਤਾ ਨਹੀਂ ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਚੈਨੀ ਸੀਗੇ ਕੋਲ ਲੈ ਕੇ ਉਹ ਕਿਸ ਸਕੂਟਰ ਸਕਟਰੀ ਨੂੰ ਭੱਜ ਗਈ ਕੋਈ ਸੀਸੀਟੀਵੀ ਦੇ ਚਾਹੀ ਪਤਾ ਨਹੀਂ ਉਹ ਨਹੀਂ ਦੇਖਿਆ ਕੋਈ ਮੰਗ ਕਰਦੇ ਮੰਗੇ ਹੋਏ ਵੀ ਚਲੋ ਕੁਝ ਫਰਤਾਲ ਕੀਤੀ ਜਾਵੇ ਜੋ ਵੀ ਉਹ ਕੋਈ ਹਾਂ